ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਕਿਸਾਨਾਂ ਦੀ। ਪਹਿਲਾਂ ਮੈਂ ਗੱਲ ਸ਼ੁਰੂ ਕਰਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ। ਉਹ ਰੱਖ ਲਾ ਮੁਸਲਮਾਨਾਂ ਨੂੰ ਇੱਕ ਤਰ੍ਹਾਂ ਵਿਲਨ ਪੇਸ਼ ਕਰੀ ਜਾਂਦੇ ਆ, ਰੱਖ ਲਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤੇ ਤੁਹਾਨੂੰ ਕਿਵੇਂ ਬਖਸ਼ ਦੇਣਗੇ? ਤੁਸੀਂ ਫਰੀਦਕੋਟ ਦੇ ਵਿੱਚ ਹੰਸਰਾਜ ਨੂੰ ਰੋਜ਼ ਘੇਰ ਲੈਂਦੇ ਹੋ, ਤੇ ਜੇ ਮੈਂ ਇਸ ਗੱਲ ਤੇ ਵੀਡੀਓ ਪਾਈ ਤੇ ਤੁਸੀਂ ਕਮੈਂਟ ਕਰਦੇ ਹੋ ਮੈਨੂੰ, ਤੂੰ ਕਿਸਾਨ ਵਿਰੋਧੀ ਆ। ਮੈਂ ਕੋਈ ਕਿਸਾਨਾਂ ਦੇ ਵਿਰੋਧੀ ਨਹੀਂ, ਠੀਕ ਹੈ ਨਾ? ਉਹ ਤੁਸੀਂ ਇੱਕ ਤਰ੍ਹਾਂ ਦਾ ਉਹਨੂੰ ਇਲੈਕਸ਼ਨ ਜਿਤਾਉਣਾ ਚਾਹੁੰਦੇ ਹੋ ਫਰੀਦਕੋਟ ਤੋਂ, ਕਿਉਂਕਿ ਉਹ ਐਸਸੀ ਭਾਈਚਾਰੇ ਤੋਂ ਇਲੈਕਸ਼ਨ ਲੜ ਰਿਹਾ, ਉਹ ਐਸਸੀ ਭਾਈਚਾਰੇ ਤੌਰ ਤੇ ਉਮੀਦਵਾਰ ਆ ਉਹ। ਤੇ ਐਸਸੀ ਭਾਈਚਾਰਾ ਸਾਰਾ ਜੇ ਇਕੱਠੇ ਹੋ ਕੇ ਵੋਟਾਂ ਰੱਖ ਲਾ ਹੰਸਰਾਜ ਹੰਸ ਨੂੰ ਪਾਤੀਆਂ, ਤੇ ਇੱਕ ਤਰ੍ਹਾਂ ਦਾ ਤੁਸੀਂ ਬੀਜੇਪੀ ਦੇ ਬੰਦੇ ਨੂੰ ਜਿਤਾ ਰਹੇ ਹੋ। ਉਹ ਤਾਂ ਮੈਂ ਭਲਾ ਮਾਨਸ ਮੰਨਦਾ ਮੈਂ ਬਾਈ ਹੰਸਰਾਜ ਹੰਸ ਨੂੰ। ਉਹਨੇ ਹਜੇ ਤੱਕ ਐਸਸੀ ਵਰਸਸ ਜਨਰਲ ਕਾਸਟ ਨਹੀਂ ਕੀਤਾ, ਕਿਉਂਕਿ ਸਾਰੇ ਜਨਰਲ ਕਾਸਟ ਕਿਸਾਨ ਹੈ। ਇੱਕ ਵੀ ਦੱਸੋ ਐਸਸੀ ਕਿ 1-2% ਜੇ ਹੋ ਸਕਦਾ, ਇੱਕ ਅੱਧਾ ਪਰਸੈਂਟ ਹੋ ਸਕਦਾ ਐਸਸੀ ਜਿਹਦੇ ਕੋਲੇ ਮਾੜੀ ਮੋਟੀ ਜ਼ਮੀਨ ਹੋਊਗੀ, ਨਹੀਂ ਤਾਂ ਸਾਰੇ ਜਨਰਲ ਕੋਲੇ ਹੈ ਜ਼ਮੀਨਾਂ। ਕਿਸਾਨ ਜਿਹੜੇ ਜਿੰਨੇ ਵੀ ਕਿਸਾਨ ਹੈ, ਜਨਰਲ ਕਾਸਟ ਦੇ ਕਿਸਾਨ ਹੈ। ਤੇ ਤੁਸੀਂ ਕੀ ਬਣਾਉਣਾ ਚਾਹੁੰਦੇ ਹੋ? ਤੁਸੀਂ ਇੱਕ ਵਾਰੀ ਘੇਰਿਆ ਰੱਖ ਲਾ ਸੁਨੀਲ ਜਾਖੜ ਨੂੰ ਗੁਰਦਾਸਪੁਰ ਦੇ ਵਿੱਚ ਜਾ ਕੇ? ਇੱਕ ਵਾਰੀ ਘੇਰਿਆ? ਤੁਸੀਂ ਮਹਾਰਾਣੀ ਪ੍ਰਨੀਤ ਕੌਰ ਨੂੰ ਪਟਿਆਲੇ ਜਾ ਕੇ ਘੇਰਿਆ? ਨਹੀਂ ਘੇਰਿਆ ਨਾ। ਤੇ ਤੁਸੀਂ ਹੰਸਰਾਜ ਹੰਸ ਨੂੰ 50 ਵਾਰੀ ਘੇਰ ਲਿਆ। ਤੇ ਇਹਦਾ ਮੰਨ ਕੇ ਚੱਲ, ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੁਸਲਮਾਨਾਂ ਦੇ ਖਿਲਾਫ ਇਹ ਗੱਲ ਮੰਗਲ ਸੂਤਰਾਂ ਤੱਕ ਲਿਆਇਆ, ਉਹ ਵੀ ਤੁਹਾਡੇ ਮੰਗਲ ਸੂਤਰ ਖੋਹ ਕੇ ਕਾਂਗਰਸ ਮੁਸਲਮਾਨਾਂ 'ਚ ਵੰਡ ਦੂਗੀ। ਹੁਣ ਕੱਲ੍ਹ ਗੁਜਰਾਤ ਰੈਲੀ ਸੀ, ਉੱਥੇ ਆਖੀ ਜਾਂਦਾ ਸੀ ਤੁਹਾਡੀਆਂ ਮੱਝਾਂ ਖੋਲ੍ਹ ਕੇ, ਜੇ ਦੋ ਮੱਝਾਂ, ਇੱਕ ਮੱਝ ਖੋਲ੍ਹ ਕੇ ਕਾਂਗਰਸ ਦੀ ਸਰਕਾਰ ਆ ਗਈ ਤੇ ਇੱਕ ਮੱਝ ਮੁਸਲਮਾਨਾਂ ਨੂੰ ਦਿੱਤੀ ਜਾਊਗੀ। ਥੋਤੋਂ ਸਾਰਾ ਕੁਝ ਖੋਹ ਕੇ ਅੱਧਾ ਮੁਸਲਮਾਨਾਂ ਨੂੰ ਦੇ ਦੇਣਗੇ। ਇਹਨਾਂ ਦਾ ਮੈਨੀਫੈਸਟੋ ਦੇ ਵਿੱਚ ਹੈ ਇਹ, ਜਾਂ ਵੈਸੇ ਮੈਨੀਫੈਸਟੋ ਦੇ ਵਿੱਚ ਕਾਂਗਰਸ ਦੇ ਹੈ ਹੀ ਨਹੀਂ, ਪਰ ਉਹ ਤੇ ਇਹ ਜਦੋਂ ਇੱਥੇ ਮੰਨ ਕੇ ਚੱਲ, ਜਦੋਂ ਪੰਜਵੇਂ ਚਰਨ ਦੀ VOTING ਖਤਮ ਹੋਈ, ਛੇਵਾਂ ਤਾਂ ਸੱਤਵਾਂ ਚਰਨ ਚੱਲਿਆ, ਉਦੋਂ ਪੰਜਾਬ ਦੇ ਵਿੱਚ ਵੇਖੀਂ ਕੀ ਕੁਛ ਬਣਦਾ। ਇੱਥੇ ਜਨਰਲ ਕਾਸਟ ਵੀ ਬਣੂਗੀ, ਇੱਥੇ ਰੱਖ ਲਾ ਐਸਸੀ ਵਰਸਸ ਜਨਰਲ ਕਾਸਟ ਬਣੂਗੀ। ਫਿਰ ਉੱਧਰੋਂ ਭਾਈ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਖੜ੍ਹੇ ਹੋ ਗਏ, ਖਾਲਿਸਤਾਨ ਦਾ ਨਾਅਰਾ ਵੀ ਲੱਗੂਗਾ ਇੱਥੇ। ਤੁਸੀਂ ਤਾਂ ਹਜੇ ਕੁਛ ਹੀ ਨਹੀਂ ਸਮਝਦੇ। ਮੈਨੂੰ ਕਹਿ ਰਹੇ ਹੋ ਕਿ ਤੂੰ ਬਿਨਾਂ ਗੱਲ ਤੂੰ ਕਿਸਾਨਾਂ ਦੇ ਵਿਰੁੱਧ ਹੈ। ਮੈਂ ਕਿਸਾਨਾਂ ਦੇ ਵਿਰੁੱਧ ਹੁੰਦਾ ਤੇ ਮੈਨੂੰ ਇਹ ਵੀਡੀਓ ਬਣਾਉਣ ਦੀ ਕੀ ਲੋੜ ਸੀ ਵੀ ਤੁਸੀਂ ਇਕੱਲੇ ਭਾਈ ਹੰਸਰਾਜ ਹੰਸ ਨੂੰ ਨਾ ਘੇਰੋ, ਜੇ ਘੇਰਨਾ ਹੈ ਤਾਂ ਸਾਰਿਆਂ ਨੂੰ ਘੇਰੋ। ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਪਰ ਤੁਹਾਡੇ ਤੇ ਕੀ, ਤੁਸੀਂ ਤਾਂ ਉਲਟ ਮੇਰੇ ਤੇ ਚੜ੍ਹ ਗਏ ਵੀ ਤੂੰ ਕਾਹਤੋਂ ਐਂ ਕਹਿਣਾ ਕਿਸਾਨਾਂ, ਤੂੰ ਤਾਂ ਕਿਸਾਨਾਂ ਦੇ ਵਿਰੋਧ ਕਰਦਾ, ਤੂੰ ਤਾਂ ਕਿਸਾਨਾਂ ਦਾ। ਮੈਂ ਕਿਸਾਨਾਂ ਦਾ ਹਜੇ ਤੱਕ ਇੱਕ ਵਾਰੀ ਵਿਰੋਧ ਨਹੀਂ ਕੀਤਾ। ਮੱਤ ਦਿੱਤੀ ਸੀ, ਪਰ ਮੈਂ ਸਿੱਧਾ ਨਹੀਂ ਦੱਸਿਆ ਸੀ।
ਮੈਂ ਹਿਸਾਬ ਜਿਹਨੇ ਦੱਸਿਆ ਸੀ ਵੀ ਤੁਸੀਂ ਗਲਤ ਕਰ ਰਹੇ ਹੋ, ਮੈਂ ਹੁਣ ਸਿੱਧਾ ਦੱਸੀ ਜਾਂਦਾ ਵੀ ਤੁਸੀਂ ਗੋਲਬੰਦੀ ਕਰ ਰਹੇ ਹੋ ਐਸਸੀ ਭਾਈਚਾਰੇ ਦੀ। ਉਹ ਇੱਕ ਥਰੂ ਵੋਟਾਂ ਪੈ ਗਈਆਂ, ਜਿਹੜਾ ਨਹੀਂ ਜਿੱਤ ਰਿਹਾ ਸੀ ਬੀਜੇਪੀ ਦਾ ਬੰਦਾ ਫਰੀਦਕੋਟ ਤੋਂ ਕਦੇ ਤੱਕ ਅੱਜ ਤੱਕ ਜਿੱਤਿਆ ਨਹੀਂ, ਤੁਸੀਂ ਉੱਥੋਂ ਜਿਤਾ ਰਹੇ ਹੋ, ਠੀਕ ਹੈ ਨਾ? ਉਹ ਤਾਂ ਮੈਂ ਭਲਾ ਮਾਨਸ, ਐਡਾ ਭਲਾ ਮਾਨਸ, ਉਹ ਕਹਿੰਦਾ ਯਾਰ ਮੇਰੇ ਨਾਲ ਆ ਕੇ ਬੈਠ ਕੇ ਗੱਲਾਂ ਕਰ ਲੈਣ। ਕਹਿੰਦਾ ਮੈਂ ਤਾਂ ਡਰ ਜਾਂਦਾ ਇਹਨਾਂ ਤੋਂ ਜਦੋਂ ਇਹ ਨਾਅਰੇ ਲਾਉਂਦੇ ਆ। ਕਈ ਬੰਦੇ ਹੁੰਦੇ ਆ ਡਰ ਜਾਂਦੇ, ਚੱਲ ਮੈਂ ਤਾਂ ਕਰਕੇ ਕਹਿਣਾ ਉਹਦੇ, ਮੈਂ ਤਾਂ ਕਰਕੇ ਧੰਨਵਾਦ ਦੇਈ ਜਾਂਦਾ। ਕਿਤੇ ਹੁਣ ਵੀ ਤੁਸੀਂ ਮੈਨੂੰ ਐ ਨਾ ਕਹਿ ਦਿਓ ਕਿ ਬੀਜੇਪੀ ਦਾ ਪੱਖ ਪੂਰੀ ਜਾਂਦਾ ਹੈ। ਮੈਂ ਬੀਜੇਪੀ ਦਾ ਪੱਖ ਨਹੀਂ ਪੂਰ ਰਿਹਾ, ਮੈਂ ਬਾਈ ਹੰਸਰਾਜ ਹੰਸ ਦਾ ਪੂਰ ਰਿਹਾ, ਜਿਹੜੇ ਨੇ ਹਜੇ ਤੱਕ ਇੱਕ ਵੀ ਰੈਲੀ ਦੇ ਵਿੱਚ ਇਹ ਨਹੀਂ ਆਖਿਆ ਵੀ ਮੈਂ ਐਸਸੀ ਹਾਂ, ਜਾਣ ਕੇ ਜਨਰਲ ਕਾਸਟ ਦੇ ਬੰਦੇ ਮੈਨੂੰ ਘੇਰ ਰਹੇ ਆ, ਕਿਸਾਨ ਜਨਰਲ ਕਾਸਟ ਦੇ ਬੰਦੇ ਆ, ਇਹ ਮੈਨੂੰ ਘੇਰ ਰਹੇ ਆ। ਉਹਨੇ ਇੱਕ ਵੀਡੀਓ 'ਚ ਨਹੀਂ ਆਖਿਆ ਅਜੇ ਤੱਕ, ਇੱਕ ਵੀਡੀਓ ਨਹੀਂ ਆਈ ਉਹਦੀ। ਮੈਂ ਤਕੜਾ ਮੰਨਦਾ ਉਹ ਬੰਦੇ ਨੂੰ। ਤੁਸੀਂ ਮਾੜਾ ਮੋਟਾ ਸੁਧਰ ਜਾਓ, ਠੀਕ ਹੈ ਨਾ? ਇਹ ਤੁਸੀਂ ਬਹੁਤ ਉਲਟ ਜਾਊਗਾ ਮੈਸੇਜ ਇਹ। ਹਜੇ ਤੂੰ ਭਾਈ ਅੰਮ੍ਰਿਤਪਾਲ ਖਡੂਰ ਸਾਹਿਬ ਤੇ ਦੇਖੀ ਕੀ ਕੁਛ ਹੁੰਦਾ। ਉਹ ਜਦੋਂ ਰੱਖ ਲਾ ਮੁਸਲਮਾਨਾਂ ਨੂੰ ਇੱਥੋਂ ਤੱਕ ਲੈ ਗਏ, ਇੱਥੋਂ ਤੱਕ ਲੈ ਗਏ ਗੱਲਾਂ ਵੀ ਮੰਗਲ ਸੂਤਰਾਂ ਤੱਕ ਲੈ ਗਏ, ਤਾਂ ਤੁਹਾਨੂੰ ਕਿਵੇਂ ਬਖਸ਼ਣਗੇ? ਜਿਹੜਾ ਅੱਜ ਤੱਕ ਨਹੀਂ ਹੋਇਆ ਸੀ, ਭਾਈਚਾਰੇ 'ਚ ਫੁੱਟ ਨਹੀਂ ਪਿਆ ਸੀ, ਤੁਸੀਂ ਪੰਜਾਬ ਦੇ ਵਿੱਚ ਆਹ 2024 ਦੇ ਇਲੈਕਸ਼ਨ ਦੇ ਵਿੱਚ ਪਾਉਣ ਜਾ ਰਹੇ ਹੋ। ਜੇ ਨਹੀਂ ਟਿਕੇ ਹਜੇ ਤੱਕ ਤਾਂ ਟਿਕ ਜਾਓਗੇ ਤਾਂ ਚੰਗੇ ਰਹੋਗੇ, ਠੀਕ ਹੈ ਨਾ? ਮੁੱਦੇ ਹੋਰ ਬਹੁਤ ਆ, ਤੁਸੀਂ ਇੱਕ ਨੂੰ ਹੀ ਘੇਰਨਾ। ਕਿੰਨੇ ਬੰਦੇ ਆ, ਕਿੰਨੇ ਬੰਦੇ ਇਹਨਾਂ ਦੇ ਖੜੇ ਹੋਏ ਆ, ਤੁਸੀਂ ਉਹਨਾਂ ਨੂੰ ਘੇਰੋ। ਜਨਰਲ ਕਾਸਟ ਦੇ ਬੰਦੇ ਨੂੰ ਹਜੇ ਤੱਕ ਤੁਸੀਂ ਇੱਕ ਵਾਰੀ ਨਹੀਂ ਘੇਰਿਆ, ਮੈਂ ਤੁਹਾਨੂੰ ਸਿੱਧੀ ਜਿਹੀ ਦੱਸ ਦਿੰਦਾ। ਤੁਹਾਨੂੰ ਹੰਸਰਾਜ ਇੱਥੇ ਆਇਆ, ਉਹਨੂੰ ਘੇਰ ਲੈਣੋ ਬਾਰ-ਬਾਰ। ਹੁਣ ਮੈਂ ਗੱਲ ਕਰਨਾ ਚਾਹੁੰਦਾ ਬਾਈ ਫਾਜ਼ਿਲਕਾ ਜਿਹੜਾ ਹੈਗਾ, ਵਿਸ਼ਵਜੀਤ ਫਾਜ਼ਿਲਕਾ, ਉਹਦੇ ਬੰਦੇ ਰੱਖ ਲੈ, ਉਹ ਵੀ ਵਿਚਾਰਾ ਐਸਸੀ ਹੈ, ਐਸਸੀ ਭਾਈਚਾਰੇ ਨਾਲ ਸੰਬੰਧਿਤ ਰੱਖਦਾ ਹੈ। ਉਹਦੇ ਬੰਦੇ ਤੇ ਕਿਸੇ ਨੇ ਰੱਖ ਲਾ ਪਾਵਾ ਮਾਰਿਆ, ਠੀਕ ਹੈ ਨਾ, ਕਿਉਂਕਿ ਪ੍ਰਚਾਰ ਕਰਦਾ ਫਿਰਦਾ ਹੈ ਫਿਰੋਜ਼ਪੁਰ ਦੇ ਵਿੱਚ, ਠੀਕ ਹੈ ਨਾ, ਤੇ ਉਹਦੇ ਬੰਦੇ ਤੇ ਪਾਵਾ ਮਾਰਿਆ, ਗੱਡੀਆਂ ਚੜ੍ਹਾ ਦੇਣੀਆਂ ਸੀ ਉਹਦੇ ਉੱਤੇ, ਠੀਕ ਹੈ। ਸਿਰਫ ਉਹ ਵੀ ਉੱਥੇ ਉਹ ਥਾਣੇ 'ਚ ਜਾ ਵੜੇ, ਉਹਦੇ ਜਿਹੜੇ ਬੰਦਿਆਂ ਨੇ ਗੱਡੀਆਂ ਚੜ੍ਹਾ ਦੇਣੀਆਂ ਸੀ ਉਹ ਬੰਦੇ ਪੁਲਿਸ ਵਾਲਿਆਂ ਨੇ ਟਪਾ ਤੇ, ਤੇ ਉਹਦੇ ਬੰਦਿਆਂ ਨੂੰ ਫੜ ਲਿਆ, ਰੱਖ ਲਿਆ, ਇੱਕ ਬੰਦੇ ਨੂੰ ਫੜ ਲਿਆ, ਠੀਕ ਹੈ ਨਾ। ਉਹਦਾ ਬੰਦੇ ਦੇ ਜਿਹੜੇ ਤੇ ਵੱਜੀ ਸੀ ਸੱਟ, ਉਹ ਬੇਹੋਸ਼ ਹੋਇਆ, ਉਹਦੇ ਢੂਹੀ 'ਚ ਵੱਜੀ ਸੀ, ਪਤਾ ਨਹੀਂ ਟੁੱਟਿਆ ਕਿ ਭੱਜਿਆ ਕਿ ਕਿਵੇਂ, ਕਿ ਊਂ ਹੀ ਬੇਹੋਸ਼ ਹੋ ਗਿਆ, ਜ਼ਿਆਦਾ ਸੱਟ ਵੱਜ ਗਈ। ਪਾਵਾ ਵੱਜਣਾ ਕਿਹੜਾ ਛੋਟੀ ਚੀਜ਼ ਹੈ। ਮੰਨ ਕੇ ਚੱਲ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ ਐਸਸੀ, ਠੀਕ ਹੈ ਨਾ, ਜਿਹੜੀਆਂ ਮੈਂ ਨਹੀਂ ਕਹਿ ਸਕਦਾ, ਐਸਸੀ ਗਾਲਾਂ ਕੱਢੀਆਂ ਗਈਆਂ। ਤੁਸੀਂ ਕੀ ਬਣਾਉਣਾ ਚਾਹੁੰਦੇ ਹੋ?
ਜਦੋਂ ਜਿਹੜਾ ਫਾਜ਼ਿਲਕਾ ਵਾਲਾ ਬਾਈ ਵਿਸ਼ਵਜੀਤ ਫਾਜ਼ਿਲਕਾ ਵਾਲਿਆਂ ਨਾਲ ਤੁਸੀਂ ਕਰ ਸਕਦੇ ਹੋ, ਤੇ ਇਹ ਹੰਸਰਾਜ ਹੰਸ ਤੇ ਇਹ ਦੋ ਬੰਦੇ ਥੇ ਤੁਹਾਨੂੰ। ਇਹ ਕਿਸਾਨਾਂ ਦੀ ਨਹੀਂ ਮੈਂ ਗੱਲ ਕਰਦਾ, ਕਿਸਾਨਾਂ ਨੇ ਇਹ ਕੀਤਾ ਸੀ ਵਿਸ਼ਵਜੀਤ ਫਾਜ਼ਿਲਕਾ ਨਾਲ। ਇਹ ਬੰਦੇ ਕੋਈ ਹੋਰ ਹੈ, ਕਿਸੇ ਊਂ ਹੀ ਪਵਾੜਾ ਪਾਉਣ ਨੂੰ ਫਿਰਦੇ ਆ, ਜਨਰਲ ਵਰਸਸ ਐਸਸੀ ਕਰਨ ਨੂੰ ਫਿਰਦੇ ਆ। ਕੋਈ ਛੱਡੇ ਹੋਣਗੇ ਕਿਸੇ ਬੰਦੇ ਨੇ ਵੀ ਕਰੋ, ਲਾਓ ਉਂਗਲ ਹੋਰ, ਗੱਲ ਤਾਂ ਛਿੜੀ ਪਈ ਹੈ, ਹੋਰ ਅੱਗ ਲਾਓ, ਹੋਰ ਪੈਟਰੋਲ ਸਿੱਟੋ, ਇੰਨਾ ਨਾ ਵਧਾਓ। ਇਹ ਪੰਜਵਾਂ ਚਰਨ ਜਦੋਂ ਖਤਮ ਹੋ ਗਿਆ ਨਾ, ਛੇਵਾਂ ਤੇ ਸੱਤਵਾਂ ਚਰਨ ਖਤਮ ਹੋ ਗਿਆ, ਸ਼ੁਰੂ ਹੋ ਗਿਆ, ਛੇਵਾਂ ਤੇ ਸੱਤਵਾਂ ਚਰਨ ਜਦੋਂ ਸ਼ੁਰੂ ਹੋ ਗਿਆ, ਲਾਸਟ ਦੋ ਚਰਨ, ਤੇ ਉਦੋਂ ਪਤਾ ਲੱਗੂ ਇੱਥੇ ਕੀ ਘਸਮਾਨ ਪੈਂਦਾ ਹੈ ਪੰਜਾਬ ਦੇ ਵਿੱਚ। ਉਦੋਂ ਹੋਰ ਹੀ ਤੂਲ ਦਿੱਤੀ ਜਾਊਗੀ ਇਸ ਗੱਲ ਨੂੰ ਜਿਹੜੇ ਤੁਸੀਂ ਬਣੇ। ਉਹ ਤਾਂ ਮੈਂ ਹਜੇ ਵੀ ਉਹਨੂੰ ਫਾਜ਼ਿਲਕਾ ਵਾਲੇ ਨੂੰ ਵੀ ਕਹਿਣਾ ਧੰਨਵਾਦ ਭਰਾਵਾ, ਤੂੰ ਮੰਨ ਕੇ ਚੱਲ ਸਾਰਿਆਂ ਦੇ ਨਹੀਂ ਠੀਕਰਾ ਭੰਨਿਆ। ਤੂੰ ਐਂ ਆਖਤਾ ਵੀ ਕੁਛ ਬੰਦਿਆਂ ਨੇ ਜਾਣ ਕੇ, ਸ਼ਰਾਰਤੀ ਅਨਸਰ ਸੀ ਉਹ, ਜਾਣ ਕੇ ਸਾਨੂੰ ਵੀ ਮੰਨ ਕੇ ਚੱਲ ਜਾਣ ਕੇ ਸਾਡੇ ਉੱਤੇ ਗੱਡੀ ਚੜਾਉਣਾ ਚਾਹੁੰਦੇ ਸੀ, ਸਾਡੇ ਬੰਦੇ ਤੇ ਸੱਟਾਂ ਵੀ ਮਾਰ ਗਏ ਤੇ ਸਾਨੂੰ ਐਸੀ ਗਾਲਾਂ ਵੀ ਕੱਢੀਆਂ। ਉਹ ਤਾਂ ਪੁਲਿਸ ਪ੍ਰਸ਼ਾਸਨ ਤੇ ਗੁੱਸਾ ਸੀ ਵੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਉਹਨਾਂ ਨੇ ਬੰਦੇ ਭਜਾ ਤੇ ਪੁਲਿਸ ਪ੍ਰਸ਼ਾਸਨ ਨੇ, ਕਮਾਲ ਹੋ ਗਈ। ਧੰਨਵਾਦ, ਅਗਲੀ ਵੀਡੀਓ ਤੋਂ ਫਿਰ ਮਿਲਦੇ ਹਾਂ। Thank you.